ਅੱਜ ਦੀ ਇਹ ਪ੍ਰੈਸ ਕਾਨਫਰੰਸ ਦੋ ਅਹਿਮ ਮੁੱਦਿਆਂ ਨੂੰ ਲੈ ਕੇ ਬੁਲਾਈ ਗਈ ਆ। ਪਹਿਲੀ, ਆਉਣ ਵਾਲੇ ਹੋਲੇ ਮਹੱਲੇ ਦੇ ਉੱਤੇ ਪਾਰਟੀ ਵੱਲੋਂ ਉਲੀਕੇ ਗਏ ਪ੍ਰੋਗਰਾਮ, ਔਰ ਦੂਸਰਾ ਜਿਹੜੀ ਕੱਲ੍ਹ ਡਿਵੈਲਪਮੈਂਟ ਹੋਈ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ, ਉਹਨਾਂ ਦੋਨਾਂ ਨੂੰ ਫਾਰਗ ਕੀਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ, ਔਰ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨਾਂ ਹੀ ਤਖਤਾਂ ਦੇ ਜਥੇਦਾਰ ਜਿਹੜੇ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਦਲ ਦਿੱਤੇ ਗਏ, ਫਾਰਗ ਕਰ ਦਿੱਤੇ ਗਏ। ਕਿਉਂ ਕੀਤੇ ਗਏ, ਅੱਗੇ ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ, ਪੰਥਕ ਨਜ਼ਰੀਆ ਇਹਦੇ ਬਾਰੇ ਕੀ ਆ, ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਇਹਨਾਂ ਦੋਵਾਂ ਇਸ਼ੂਆਂ ਦੇ ਉੱਤੇ ਪ੍ਰੈਸ ਕਾਨਫਰੰਸ ਸੱਦੀ ਗਈ ਆ। ਜਥੇਦਾਰ ਸਾਹਿਬਾਨਾਂ ਵਾਲੇ ਅਕਾਲੀ ਦਲ ਦੇ ਟੌਪਿਕ ਦੇ ਉੱਤੇ ਦੂਸਰੇ ਨੰਬਰ ਤੇ ਗੱਲ ਹੋਏਗੀ। ਸਭ ਤੋਂ ਪਹਿਲਾਂ ਜਿਹੜਾ ਇਸ ਵਾਰ ਹੋਲਾ ਮਹੱਲਾ ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਨੂੰ ਸਿੱਖ ਕੌਮ ਵੱਲੋਂ ਮਨਾਇਆ ਜਾ ਰਿਹਾ, ਅਨੰਦਪੁਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਪਹੁੰਚਦੀਆਂ ਨੇ। ਹੋਲਾ ਮਹੱਲਾ ਸਿੱਖਾਂ ਦੀ ਜੁਝਾਰੂ ਸਪਿਰਿਟ ਦਾ ਪ੍ਰਤੀਕ ਆ, ਔਰ ਜਿਸ ਜਗ੍ਹਾ ਦੇ ਉੱਤੇ ਮਨਾਇਆ ਜਾਂਦਾ ਆ ਉਹ ਸਿੱਖਾਂ ਦੀ ਜੁਝਾਰੂ ਸਪਿਰਿਟ ਦੇ ਨਾਲ ਨਾਲ ਸਿੱਖਾਂ ਦੀ ਵਿਲੱਖਣ ਹੋਂਦ ਹਸਤੀ ਦਾ ਵੀ ਪ੍ਰਤੀਕ ਆ। ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਇਹ ਉਹੀ ਧਰਤੀ ਹੈ ਜਿੱਥੇ ਖਾਲਸੇ ਨੂੰ ਨਿਆਰਾ ਸਰੂਪ ਦੇ ਕੇ ਇੱਕ ਨਿਆਰੀ ਕੌਮ ਸੰਪੂਰਨ ਰੂਪ ਦੇ ਵਿੱਚ ਗੁਰੂ ਮਹਾਰਾਜ ਨੇ ਸਥਾਪਿਤ ਕੀਤੀ ਹੈ, ਔਰ ਉਸੇ ਧਰਤੀ ਦੇ ਉੱਤੇ ਜੁਝਾਰੂਪਨ ਦਾ ਜਿਹੜਾ ਪ੍ਰਤੀਕ ਹੋਲਾ ਮਹੱਲਾ ਹੈ, ਜਿਹਦੇ ਵਿੱਚ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉੱਥੇ ਗੱਤਕੇ ਦੇ ਜਾਂ ਹੋਰ ਘੋੜਸਵਾਰੀ ਦੇ ਜੌਹਰ ਸਾਰੇ ਵਿਖਾਲਦੀਆਂ ਨੇ, ਉਹ ਉੱਥੇ ਕੀਤਾ ਜਾਂਦਾ ਆ। ਪਰ ਪਿਛਲੇ ਤਕਰੀਬਨ ਅੱਧੀ ਸਦੀ ਤੋਂ ਵੱਧ ਸਮਾਂ ਹੋ ਗਿਆ ਹੈ ਜਦੋਂ ਕੌਮ ਇਹਨਾਂ ਚੀਜ਼ਾਂ ਨੂੰ ਸਿਰਫ ਮੇਲਿਆਂ ਤੱਕ ਸੀਮਿਤ ਕਰਕੇ ਵੇਖਦੀ ਪਈ ਆ। ਪਰ ਸਾਡਾ ਇਹ ਮੰਨਣਾ ਹੈ ਕਿ ਇਹਨਾਂ ਨੂੰ ਮੇਲਿਆਂ ਤੋਂ ਗਾਂਹ ਜਿਹਨੂੰ ਜਿਹੜੇ ਕਾਰਨਾਂ ਕਾਰਨ ਅਸਲ 'ਚ ਗੁਰੂ ਮਹਾਰਾਜ ਨੇ ਸਾਰੇ ਜੋੜ ਮੇਲ ਸ਼ੁਰੂ ਕੀਤੇ ਸੀ, ਉਹਨਾਂ ਗੱਲਾਂ ਦੀ ਅਸਲੀ ਸਪਿਰਿਟ ਜਿਹੜੀ ਆ ਉਹ ਕੌਮ ਦੇ ਅੰਦਰ ਜਗਾਉਣੀ ਚਾਹੀਦੀ ਆ, ਔਰ ਉਸੇ ਸਪਿਰਿਟ ਨੂੰ ਜਗਾਉਣ ਦੇ ਲਈ ਆਪਣੇ ਜੁਝਾਰੂ ਜਜ਼ਬਿਆਂ ਨੂੰ, ਆਪਣੀ ਵਿਲੱਖਣ ਹੋਂਦ ਹਸਤੀ ਦੀ ਸਪਿਰਿਟ ਨੂੰ ਔਰ ਸਿੱਖ ਰਾਸ਼ਟਰ ਦੇ ਸੰਕਲਪ ਨੂੰ ਆਪਣੀ ਕੌਮ ਦੇ ਵਿੱਚ ਭਰਨ ਦੇ ਲਈ ਤੇਰਾਂ ਤਰੀਕ ਨੂੰ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ ਤੋਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੱਕ ਕੇਸਗੜ੍ਹ ਦੀ ਲਲਕਾਰ ਨਾਮ ਦਾ ਮਾਰਚ ਕੀਤਾ ਜਾਏਗਾ। ਇਹ ਮਾਰਚ ਹੁਸ਼ਿਆਰਪੁਰ ਤੋਂ ਦਸ ਵਜੇ ਗੁਰਦੁਆਰਾ ਕਲਗੀਧਰ ਤੋਂ ਸ਼ੁਰੂ ਹੋਏਗਾ ਔਰ ਚੱਬੇਵਾਲ, ਮਾਇਲਪੁਰ ਹੁੰਦਾ ਆ ਗੜ੍ਹਸ਼ੰਕਰ, ਔਰ ਗੜ੍ਹਸ਼ੰਕਰ ਤੋਂ ਫਿਰ ਅਨੰਦਪੁਰ ਸਾਹਿਬ ਰਾਹ ਰਸਤੇ ਦੇ ਵਿੱਚ ਜਿੱਥੇ ਜਿੱਥੇ ਕਰੀਮਪੁਰ, ਪੋਜੇਵਾਲ ਔਰ ਜਿਹੜਾ ਮਜਾਰਾ ਪਿੰਡ ਆ, ਇਹਨਾਂ ਦੇ ਜਿੰਨੇ ਲੰਗਰ ਨੇ ਜਾਂ ਜਿੱਥੇ ਜਿੱਥੇ ਸੰਗਤ ਜੁੜਦੀ ਆ ਉੱਥੇ ਰੁਕਦਾ ਆ, ਪੜਾਅ ਕਰਦਾ ਆ, ਸ਼ਾਮ ਨੂੰ ਅਨੰਦਪੁਰ ਸਾਹਿਬ ਪਹੁੰਚੇਗਾ, ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਏਗੀ। ਔਰ ਇਹ ਮਾਰਚ ਭਾਈ ਬਲਜਿੰਦਰ ਸਿੰਘ ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ ਔਰ ਭਾਈ ਦਿਲਬਾਗ ਸਿੰਘ ਜ਼ਿਲ੍ਹਾ ਜਥੇਦਾਰ ਗੁਰਦਾਸਪੁਰ, ਇਹਨਾਂ ਦੋਨਾਂ ਦੀ ਅਗਵਾਈ ਦੇ ਵਿੱਚ ਕੀਤਾ ਜਾਏਗਾ, ਜਿਹਦੇ ਵਿੱਚ ਨੌਜਵਾਨਾਂ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ ਔਰ ਉੱਥੇ ਸੰਤਾਂ ਵੱਲੋਂ ਕਹੇ ਗਏ ਬਚਨ ਵੀ ਯਾਦ ਦਿਵਾਉਣਾ ਚਾਹੁੰਦੇ ਹਾਂ, ਜਿੱਥੇ ਉਹ ਕਹਿੰਦੇ ਸੀ ਕਿ ਜੇ ਗੁਲਾਮੀ ਗਲੋਂ ਲਾਹੁਣੀ ਆ ਤਾਂ ਪਹਿਲਾਂ ਅਨੰਦਪੁਰ ਸਾਹਿਬ ਘਰੇ ਵੜ ਜਾਓ। ਸੋ ਜਿਨ੍ਹਾਂ ਨੇ ਅਜੇ ਅੰਮ੍ਰਿਤਪਾਨ ਨਹੀਂ ਕੀਤਾ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ ਔਰ ਖਾਲਸਾ ਪੰਥ ਦਾ ਹਿੱਸਾ ਬਣਨ, ਕੌਮ ਦਾ ਹਿੱਸਾ ਬਣਨ। ਇਸ ਟਾਈਮ ਜਿਹੜਾ ਸਾਡਾ ਬਹੁਤਾਤ ਸਮਾਜ ਆ, ਉਹ ਕੌਮ ਦਾ ਹਿੱਸਾ ਹੁੰਦਾ ਆ ਵੀ ਕੌਮ ਦਾ ਹਿੱਸਾ ਨਹੀਂ ਗਾ, ਕਿਉਂਕਿ ਗੁਰੂ ਮਹਾਰਾਜ ਨੇ ਸਿੱਖ ਦੀ ਝੋਲੀ ਦੇ ਵਿੱਚ ਜਦੋਂ ਅੰਮ੍ਰਿਤ ਦੀ ਦਾਤ ਪਾਈ, ਫਿਰ ਇੱਕ ਸੰਪੂਰਨ ਪੰਥ ਤੇ ਕੌਮ ਜਿਹੜੀ ਉਹ ਸਾਜੀ ਗਈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਜੇ ਗੁਰੂ ਵਾਲੇ ਨਹੀਂ ਬਣੇ, ਉਹ ਗੁਰੂ ਵਾਲੇ ਬਣਨ ਔਰ ਇਸ ਮਾਰਚ ਦਾ ਹਿੱਸਾ ਬਣਨ। ਦੂਸਰਾ ਜਿਹੜਾ ਟੌਪਿਕ ਆ, ਕੱਲ੍ਹ ਸ਼੍ਰੋਮਣੀ ਕਮੇਟੀ ਵੱਲੋਂ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੂੰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਫਾਰਗ ਕੀਤਾ। ਉੱਥੇ ਤੀਜਾ ਵੀ ਇੱਕ ਨਾਲ ਉਹਨਾਂ ਦੇ ਕੋਲ ਅਸਤੀਫਾ ਪਿਆ ਸੀ, ਜਿਨ੍ਹਾਂ ਨੂੰ ਅਜੇ ਉਹਨਾਂ ਨੇ ਪੈਂਡਿੰਗ ਰੱਖ ਲਿਆ, ਸ਼੍ਰੋਮਣੀ ਕਮੇਟੀ ਦੇ ਆਪਣੇ ਖੁਦ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜੀ ਦਾ। ਇਹਦੇ ਸਾਰੇ ਬਾਰੇ ਜਿਹੜੀ ਗੱਲ ਆ, ਜੋ ਦਲ ਖਾਲਸਾ ਦਾ ਨਜ਼ਰੀਆ ਆ, ਉਹ ਸਰਦਾਰ ਕੰਵਰਪਾਲ ਸਿੰਘ ਹੁਣੀ ਤੁਹਾਡੇ ਨਾਲ ਸਾਂਝੀ ਕਰਨਗੇ। ਜੋ ਵੀ ਇਹਦਾ ਨਜ਼ਰੀਆ ਔਰ ਜੋ ਅਸੀਂ ਸੋਚਦੇ ਹਾਂ ਕਿ ਇਹਦਾ ਹੱਲ ਹੋਣਾ ਚਾਹੀਦਾ, ਉਹ ਵੀ ਜਿਹੜਾ ਆ ਉਹ ਇੱਥੇ ਡਿਸਕਸ ਕੀਤਾ ਜਾਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਾਰੇ ਬਾਰੇ ਦੇ ਵਿੱਚ ਸਰਦਾਰ ਕੰਵਰਪਾਲ ਸਿੰਘ ਔਰ ਵਿੱਚੋਂ ਜਿੱਥੋਂ ਲੋੜ ਪਏਗੀ ਉੱਥੇ ਮੈਂ ਤੁਹਾਡੇ ਨੂੰ ਜਿਹੜਾ ਆ ਉਹ ਗੱਲਬਾਤ ਕਰਾਂਗਾ, ਪਰ ਬੱਝਵੇਂ ਰੂਪ ਦੇ ਵਿੱਚ ਇੱਕ ਵਾਰ ਜੋ ਸਾਡਾ ਨਜ਼ਰੀਆ ਹੈ ਦਲ ਖਾਲਸਾ ਦਾ ਕੱਲ੍ਹ ਵਾਲੇ ਇੰਸੀਡੈਂਟ ਦੇ ਉੱਤੇ, ਉਹ ਸਰਦਾਰ ਕੰਵਰਪਾਲ ਸਿੰਘ ਤੁਹਾਡੇ ਨਾਲ ਸਾਂਝਾ ਕਰਨਗੇ।
ਕੱਲ੍ਹ ਸੱਤ ਮਾਰਚ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇੱਕ ਆਪ ਹੁਦਰੇਪਨ ਦਾ ਮੁਜ਼ਾਹਰਾ ਕਰਦੇ ਹੋਏ ਤਖਤਾਂ ਦੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਦੋਨਾਂ ਨੂੰ ਸੇਵਾ ਮੁਕਤੀ ਕੱਲ੍ਹ ਦਿੱਤੀ ਗਈ ਹੈ ਔਰ ਇਹ ਜਬਰੀ ਸੇਵਾ ਮੁਕਤੀ ਹੈ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਵੀ ਇਸੇ ਤਰ੍ਹਾਂ ਫਾਰਗ ਕੀਤਾ ਗਿਆ ਸੀ ਸੇਵਾ ਤੋਂ। ਪਹਿਲੀ ਵਾਰ ਤਾਂ ਨਹੀਂ ਹੋਇਆ ਕਿ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ, ਅਪਮਾਨਿਤ ਕਰਕੇ ਸੇਵਾ ਮੁਕਤ ਕੀਤਾ ਗਿਆ। ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ, ਗਿਆਨੀ ਜੋਗਿੰਦਰ ਸਿੰਘ ਵਦੰਤੀ ਜੀ, ਭਾਈ ਜਸਬੀਰ ਸਿੰਘ ਰੋਡੇ ਔਰ ਹੋਰ ਵੀ ਜਿਹੜੇ ਜਥੇਦਾਰ ਸਾਹਿਬ ਸੀਗੇ ਤਖਤਾਂ ਦੇ, ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਅਪਮਾਨਿਤ ਕਰਕੇ, ਰੁਸਵਾ ਕਰਕੇ ਘਰ ਭੇਜਿਆ ਗਿਆ ਸੀਗਾ। ਔਰ ਲੰਮੇ ਸਮੇਂ ਤੋਂ ਕੌਮ ਇਸ ਦਾ ਕੋਈ ਪਰਮਾਨੈਂਟ ਹੱਲ ਲੱਭਣ ਦੀ ਤਲਾਸ਼ ਕਰਨ ਦੀ ਜਦੋਜਹਿਦ ਕਰ ਰਹੀ ਹੈ ਔਰ ਇਸ ਬਾਬਤ ਬਹੁਤ ਸਾਰੇ ਜਥੇਦਾਰ, ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਪ੍ਰਧਾਨਾਂ ਨੂੰ ਕਿਹਾ ਗਿਆ। ਬਹੁਤ ਵਾਰ ਇਸ ਬਾਬਤ ਮੈਮੋਰੰਡਮਸ ਦਿੱਤੇ ਗਏ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਇਆ। ਔਰ ਉਹਦਾ ਕਾਰਨ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣ ਵਾਲੀ ਜਿਹੜੀ ਅਕਾਲੀ ਪਾਰਟੀ ਹੈ, ਅਕਾਲੀ ਦਲ ਹੈ, ਉਹ ਆਪਣੀ ਮੋਨੋਪੋਲੀ ਜਿਹੜੀ ਹੈ ਜਥੇਦਾਰਾਂ ਦੇ ਉੱਤੋਂ ਖਤਮ ਨਹੀਂ ਕਰਨਾ ਚਾਹੁੰਦੀ। ਉਹ ਜਥੇਦਾਰਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੀ ਜਿਹੜੀ ਉਹਨਾਂ ਦੀ ਮਾਈਂਡਸੈਟ ਹੈ, ਉਸੇ ਮਾਈਂਡਸੈਟ ਤਹਿਤ ਉਹ ਜਥੇਦਾਰਾਂ ਦੇ ਨਿਯੁਕਤੀ, ਸੇਵਾ ਮੁਕਤੀ, ਕਾਰਜ ਖੇਤਰ ਤੇ ਅਧਿਕਾਰ ਖੇਤਰ ਬਾਰੇ ਚੁੱਪ ਹੈ। ਕੋਈ ਵਿਧੀ ਵਿਧਾਨ ਨਹੀਂ ਹੈ, ਕੋਈ ਵੀ ਇਸ ਦੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਹੈ। ਔਰ ਜੋ ਕੱਲ ਹੋਇਆ ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਲੈਕ ਚੈਪਟਰ ਹੈ, ਕਾਲਾ ਅਧਿਆਇ ਹੈ ਜੋ ਕੱਲ ਹੋਇਆ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਕੌਮ ਨੂੰ ਬਾਰ-ਬਾਰ ਸ਼ਰਮਸਾਰ ਕਰਦੀਆਂ ਆ ਰਹੀਆਂ ਨੇ। ਔਰ ਅਸੀਂ ਸਮਝਦੇ ਹਾਂ ਕਿ ਇਹਦੀ ਬੁਨਿਆਦੀ ਜਿਹੜੀ ਗੱਲ ਹੈ ਉਹ ਹੈ ਕਿ ਵਿਧੀ ਵਿਧਾਨ ਤੇ ਸੇਵਾ ਨਿਯਮ ਦੀ ਅਣਹੋਂਦ, ਤੇ ਅਜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਦੇ ਜਿਹੜੇ ਆਕਾ ਨੇ, ਪੋਲੀਟੀਕਲ ਆਕਾ ਸ਼੍ਰੋਮਣੀ ਅਕਾਲੀ ਦਲ, ਉਹ ਇਸ ਪਾਸੇ ਧਿਆਨ ਦੇਣ ਨੂੰ ਤਿਆਰ ਨਹੀਂ ਹੈ। ਔਰ ਬੜੀ ਬੇਸ਼ਰਮੀ ਦੇ ਨਾਲ ਕੱਲ ਉਹਨਾਂ ਨੇ ਆਪਣੀ ਹੈਂਕੜ ਤੇ ਹਉਮੈ ਦਾ ਮੁਜ਼ਾਹਰਾ ਕੀਤਾ। ਪੂਰੀ ਤਾਨਾਸ਼ਾਹ ਤਰੀਕੇ ਦੇ ਨਾਲ ਕੱਲ ਜਥੇਦਾਰਾਂ ਨੂੰ ਲਾਹਿਆ ਗਿਆ। ਦੋ ਦਸੰਬਰ ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਹਿਲੇ ਗੁਨਾਹ ਤੇ ਮਾਫ ਕਰਵਾ ਲਏ, ਬਟ ਅੱਗੋਂ ਨਵੇਂ ਗੁਨਾਹ ਕਰਨ ਦੇ ਰਾਹ ਪੈ ਗਿਆ। ਔਰ ਇਹ ਕੱਲ ਗੁਨਾਹ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਗੁਨਾਹ ਕਰਵਾਇਆ ਗਿਆ। ਔਰ ਜੋ ਕੱਲ ਹੋਇਆ ਇਸ ਦੇ ਉੱਤੇ ਕਲੀਅਰ ਕੱਟ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਦੀ ਛਾਪ ਨਜ਼ਰ ਆ ਰਹੀ ਹੈ। ਕਾਰਨ ਕੀ ਹੈ? ਇੱਕ ਤਾਂ ਬੜਾ ਸਿੱਧਾ ਕਾਰਨ ਹੈ ਜੋ ਹਰ ਸਿੱਖ ਨੂੰ ਸਮਝ ਵੀ ਪੈਂਦਾ ਔਰ ਉਹਨਾਂ ਨੂੰ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਬਾਰੇ ਵੀ ਪਤਾ ਕਿ ਦੋ ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ ਅਕਾਲ ਤਖਤ ਦੀ ਫਸੀਲ ਤੋਂ, ਉਸ ਦੀ ਬਲੀ ਚੜਾਏ ਗਏ ਨੇ ਤਿੰਨੇ ਜਥੇਦਾਰ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ। ਤਿੰਨਾਂ ਨੂੰ ਬਦਲੇ ਦੀ ਭਾਵਨਾ ਦੇ ਨਾਲ ਬਾਹਰ ਕੀਤਾ ਗਿਆ ਔਰ ਉਹਨਾਂ ਦੇ ਦੋਸ਼ ਬੜੇ ਬੇਬੁਨਿਆਦ, ਹਲਕੇ ਦਰਜੇ ਦੇ ਔਰ ਮਨ ਘੜਤ ਉਹਨਾਂ ਦੇ ਉੱਤੇ ਲਾਏ ਗਏ।
ਇਹ ਸਾਰੇ ਦੋਸ਼ ਦੋ ਦਸੰਬਰ ਤੋਂ ਪਹਿਲਾਂ ਕਿਸੇ ਜਥੇਦਾਰ ਦੇ ਵਿੱਚ ਅਕਾਲੀ ਦਲ ਨੂੰ ਨਹੀਂ ਦਿਖੇ, ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਖੇ। ਦੋ ਦਸੰਬਰ ਤੋਂ ਬਾਅਦ ਹੀ ਸਾਰੇ ਜਿਹੜੇ ਦੋਸ਼ ਨੇ, ਜਿਹੜੇ ਉਹਨਾਂ ਦੀਆਂ ਗਲਤੀਆਂ ਨੇ, ਜਿਹੜੇ ਉਹਨਾਂ ਦੇ ਅਵਗੁਣ ਨੇ, ਉਹ ਇਹਨਾਂ ਨੂੰ ਦਿਖਣੇ ਸ਼ੁਰੂ ਹੋਏ ਨੇ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੋਏ ਨੇ, ਉਹਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਉਸ ਦੀ ਆਭਾ ਨੂੰ ਮੁੜ ਬਹਾਲ ਕੀਤਾ ਸੀ। ਬਟ ਇਹ ਗੱਲ ਨਾ ਤਾਂ ਅਕਾਲੀ ਦਲ ਨੂੰ ਡਾਈਜੈਸਟ ਹੋਈ ਤੇ ਨਾ ਸੁਖਬੀਰ ਸਿੰਘ ਬਾਦਲ ਨੂੰ ਹੋਈ। ਔਰ ਜੋ ਕੁਝ ਕੱਲ੍ਹ ਕੀਤਾ ਗਿਆ ਉਹ ਪੂਰੇ ਹੰਕਾਰ ਔਰ ਹਉਮੈ ਦੇ ਉੱਤੇ ਕੀਤਾ ਗਿਆ ਔਰ ਪੂਰੇ ਖਾਲਸਾ ਪੰਥ ਨੂੰ ਵੰਗਾਰ ਕੇ ਕੀਤਾ ਗਿਆ ਔਰ ਇਹ ਟਿੱਚ ਜਾਣ ਕੇ ਕੀਤਾ ਗਿਆ। ਹੁਣ ਸਵਾਲ ਖਾਲਸਾ ਪੰਥ ਤੇ ਹੈ ਕਿ ਉਹਨੇ ਇਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ, ਇਹ ਸਿਸਟਮ ਨੂੰ ਕਿਵੇਂ ਬਦਲਣਾ ਹੈ। ਔਰ ਦੇਖੋ, ਇੱਕ ਗੱਲ ਹੋਰ ਹੈ, ਨਾਲ ਦੇ ਨਾਲ ਕੱਲ੍ਹ ਨਵੇਂ ਜਥੇਦਾਰ ਦੀ ਵੀ ਚੋਣ ਹੋਈ ਹੈ। ਉਸੇ ਸਿਸਟਮ ਨੇ ਚੋਣ ਕੀਤੀ ਹੈ, ਉਸੇ ਮਾਈਂਡਸੈਟ ਨੇ ਚੋਣ ਕੀਤੀ ਹੈ, ਬਿਨਾਂ ਪੰਥ ਨੂੰ ਭਰੋਸੇ ਚ ਲਿਆਂ, ਬਿਨਾਂ ਪੰਥ ਦੀ ਆਗਿਆ ਦੇ ਉਸੇ ਸਿਸਟਮ ਨੇ ਨਵਾਂ ਜਥੇਦਾਰ ਦੀ ਕੱਲ੍ਹ ਚੋਣ ਕੀਤੀ ਹੈ, ਗਿਆਨੀ ਕੁਲਦੀਪ ਸਿੰਘ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਉਹਨਾਂ ਬਾਰੇ ਜੋ ਪੜ੍ਹਿਆ ਅਖਬਾਰ ਦੇ ਵਿੱਚ, ਯੰਗ ਨੇ, ਸਿੱਖ ਪ੍ਰਚਾਰਕ ਨੇ, ਪੜ੍ਹੇ ਲਿਖੇ ਨੇ, ਸਿੱਖ ਮਿਸ਼ਨਰੀ ਕਾਲਜ ਦੀ ਉਹਨਾਂ ਦੀ ਪੜ੍ਹਾਈ ਹੈ, ਐਮ ਏ ਉਹਨਾਂ ਨੇ ਕੀਤੀ ਹੈ। ਬਹੁਤ ਵਧੀਆ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ EMPLOYEE ਨਹੀਂ ਹੈਗੇ, ਵਧੀਆ ਗੱਲ ਹੈ। ਇਹ ਚੰਗੀ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨਹੀਂ ਹੈਗੇ, ਪੜ੍ਹੇ ਲਿਖੇ ਨੌਜਵਾਨ ਨੇ, ਇਹ ਵੀ ਚੰਗੀ ਗੱਲ ਹੈ। ਪਰ ਸਵਾਲ ਉਹਨਾਂ ਦੀ ਨਿੱਜੀ ਸ਼ਖਸੀਅਤ ਦਾ ਨਹੀਂ ਹੈ ਇੱਥੇ। ਉਹ ਬਹੁਤ ਚੰਗੇ ਹੋ ਸਕਦੇ ਹਨ, ਉਹ ਕੌਮ ਦੇ ਲਈ ਕੋਈ ਚੰਗਾ ਵੀ ਕਰ ਸਕਦੇ ਹਨ ਆਉਣ ਵਾਲੇ ਵਕਤ ਵਿੱਚ, ਬਟ ਸਾਡੇ ਲਈ ਇੱਕ ਜਿਹੜਾ ਸਵਾਲ ਹੈ ਖੜਾ ਹੁੰਦਾ ਸਾਹਮਣੇ, ਉਹ ਹੈ ਕਿ ਜਿਸ ਸਿਸਟਮ ਨੇ ਉਹਨਾਂ ਨੂੰ ਪੈਦਾਵਾਰ ਪੈਦਾ ਕੀਤਾ ਹੈ, ਜਿਸ ਸਿਸਟਮ ਨੇ ਉਹਨਾਂ ਦੀ ਚੋਣ ਕੀਤੀ ਹੈ, ਉਹ ਸਿਸਟਮ ਹਰ ਵਾਰ ਜਥੇਦਾਰਾਂ ਨੂੰ ਨਿਰਾਦਰ ਕਰਦਾ ਆ ਰਿਹਾ, ਉਹਨਾਂ ਨੂੰ ਬੇਪਤ ਕਰਦਾ ਆ ਰਿਹਾ। ਔਰ ਅਗਰ ਇਹਨਾਂ ਦੀ ਸ਼ਖਸੀਅਤ ਨਿਰਵਿਵਾਦਿਤ ਹੈ ਵੀ, ਪਿਛੋਕੜ 'ਚ ਸਾਨੂੰ ਕੋਈ ਐਸੀ ਗੱਲ ਨਹੀਂ ਨਜ਼ਰ ਆਈ ਕਿ ਇਹਨਾਂ ਦੇ ਨਾਲ ਕੋਈ ਵਿਵਾਦ ਜੁੜਿਆ ਹੋਵੇ, ਬਟ ਇਹਨਾਂ ਦੀ ਨਿਰਵਿਵਾਦਿਤ ਸ਼ਖਸੀਅਤ ਨੂੰ ਵੀ ਜਿਸ ਤਰੀਕੇ ਦੇ ਨਾਲ ਬਾਦਲ ਕਿਆਂ ਨੇ ਚੋਣ ਕੀਤੀ ਹੈ, ਬਿਨਾਂ ਕੌਮ ਨੂੰ ਭਰੋਸੇ ਚ ਲਿਆਂ, ਉਹਨਾਂ ਨੇ ਇਹਨਾਂ ਦੀ ਸ਼ਖਸੀਅਤ ਨੂੰ ਵੀ ਵਿਵਾਦਿਤ ਕਰ ਦਿੱਤਾ ਹੈ। ਪਿਛਲੇ ਲੰਮੇ ਸਮੇਂ ਤੋਂ, ਖਾਸ ਤੌਰ ਤੇ ਜਦੋਂ ਦਾ ਸਰਬੱਤ ਖਾਲਸਾ ਚੱਬੇ ਵਿਖੇ ਹੋਇਆ, ਜਿਹੜਾ ਪੰਥਕ ਇਕੱਠ ਹੋਇਆ ਸੀ, ਜਦੋਂ ਜਥੇਦਾਰ ਪੈਰਲਲ ਜਥੇਦਾਰ ਨਿਯੁਕਤ ਕੀਤੇ ਗਏ, ਉਸ ਤੋਂ ਬਾਅਦ ਜਥੇਦਾਰਾਂ ਦੀ ਪਦਵੀ ਨੂੰ ਲੈ ਕੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਗਿਆ ਸੀ। ਦੋ ਦੋ ਜਥੇਦਾਰ ਕੌਮ ਨੇ ਇੱਕੋ ਸਮੇਂ ਤੇ ਪ੍ਰਵਾਨ ਕੀਤੇ ਸੀਗੇ।